ਮੈਂ ਚਾਹੁੰਦਾ ਨਹੀਂ ਇਦਾਂ ਦੀ ਗੱਲ ਕਰਾਂ, ਪਰ ਫੇਰ ਵੀ ਕਰ ਦਿੰਨਾ। ਐਦਾਂ ਪੁੱਛਿਆ ਦੇਣ ਵਾਲੇ ਬੈਠੇ ਨੇ, ਬੀਬੀ ਜਾਂਦੀ ਐ, ਭੈਣੇ ਸਿੰਦਰ ਕੌਣ ਐ ਤੁਹਾਡੇ 'ਚ? ਸਮਝ ਗਏ ਨਾ? ਐ ਐ ਐ ਪੁੱਛਣਗੇ, ਇਹ ਸਿੰਦਰ ਕਿਹੜੀ ਮਰੀ ਐ ਤੁਹਾਡੇ? ਉਹ ਫਿਰ ਵਿਚਾਰੀ ਐ ਖੜੀ ਕੰਬੀ, ਹਾਂਜੀ ਹਾਂਜੀ ਹੈਗੀ, ਮੇਰੇ ਲਈ ਨਾਨਕਿਆਂ 'ਚ ਵੀ ਇੱਕ ਸਿੰਦਰ ਹੈਗੀ ਐ, ਇੱਕ ਆਪਣੇ ਉੱਧਰ ਵੀ ਹੈਗੀ ਐ, ਦਾਦਕਿਆਂ 'ਚ ਵੀ ਸਿੰਦਰ ਤੇ ਹੁੰਦੀ ਹੋਈ ਐ। ਇਹ ਤੇ ਕਾਮਨ ਨਾਂ ਹੈ, ਇਹ ਕਾਮਨ ਨਾਂ ਨੇ, ਕੋਈ ਸਰਬਜੀਤ ਕੋਈ ਸਿੰਦਰ, ਇਹ ਤੇ ਕਾਮਨ ਨਾਮ ਹੁੰਦੇ ਨੇ। ਫਿਰ ਉਹ ਐ ਪੁੱਛਦੇ ਨੇ, ਇਹ ਫਿਰ ਜੇ ਦੱਸ ਦਈਏ ਫਿਰ ਭਲਾ ਐ ਤੇ ਵਿਚਾਰਾ ਐ ਭੋਲਾ। ਉਹ ਜਿਹੜਾ ਬੰਦਾ ਡਰਿਆ ਹੁੰਦਾ ਇੰਨੇ ਇਕੱਠ ਦੇ ਵਿੱਚ, ਜੇ ਇੱਥੇ ਮੈਂ ਤੈਨੂੰ ਖੜਾ ਕਰਕੇ ਪੁੱਛ ਲਾਂ ਨਾ ਵੀ ਦੱਸ ਆ, ਤੂੰ ਸਭ ਸੱਚ ਹਾਂਜੀ ਹਾਂਜੀ ਕਰੀ ਜਾਏਗਾ। ਇਹਨਾਂ ਨੇ ਸਾਜ਼ ਚੱਕ ਦੇਣੇ ਨੇ ਮਗਰ, ਚੱਲ ਬਾਬਾ ਓਏ, ਐਂ ਹੈ ਨਾ, ਐਂ ਚੱਲ ਬਾਬਾ। ਫਿਰ ਉਹ ਸਾਰੇ ਸਾਜ਼ ਆਪਾਂ ਨੈੱਟ ਤੇ ਵੇਖ ਕੇ ਕਹਿੰਦੇ ਹਾਏ ਓਏ ਬਾਬਾ ਮਨ ਦੀਆਂ ਜਾਣਦਾ। ਵੀਰੋ ਸਤਿਗੁਰ ਦੇ ਸਿੱਖ ਬਣੋ। ਇੱਕ ਗੱਲ ਦੱਸਾਂ, ਸੁਣੋ, ਅੰਤਰਜਾਮਤਾ ਹੋਣੀ ਇਹ ਵਰ ਨਹੀਂ, ਇਹ ਸਰਾਫ ਹੈ। ਇਹ ਵਰ ਨਹੀਂ ਹੁੰਦਾ, ਇਹ ਸਰਾਫ ਹੈ। ਗੁਰੂ ਗ੍ਰੰਥ ਸਾਹਿਬ ਕਹਿੰਦੇ ਐ, ਹਰਨ ਭਰਨ ਜਾ ਕਾ ਨੇਤਰ ਫੋਰ, ਤਿਸ ਕਾ ਮੰਤਰ ਨਾ ਜਾਣੈ ਹੋਰ। ਇਹ ਕਿਵੇਂ ਬਣਿਆ ਤੇ ਕਿਵੇਂ ਖਤਮ ਹੋਊ, ਦੂਜਾ ਬੰਦਾ ਜਾਣ ਨਹੀਂ ਸਕਦਾ। ਜਵੰਦੇ ਬਾਰੇ ਭਵਿੱਖਬਾਣੀ ਕੀਤੀ ਹੈ ਕਿਸੇ ਨੇ? ਸਭ ਚੁੱਪ। ਇੰਨੇ ਮੀਂਹ ਪੈਣੇ ਸੀ, ਇੰਨਾ ਉੱਜੜਨੇ ਸੀ, ਗਾਵਾਂ ਮੱਝਾਂ ਮਰ ਗਈਆਂ। ਕਿਸੇ ਬਾਬੇ ਨੇ ਐ ਪੌਣ ਜੀ ਆ ਕੇ ਕਿਹਾ ਹੋਵੇ ਵੀ ਮੱਝਾਂ ਮਰਨਗੀਆਂ, ਓਏ ਕਰ ਲੋ ਬਚਾ ਆਪਣਾ, ਕਿਸੇ ਨੇ ਦੱਸਿਆ? ਕਿੱਡਾ ਪੰਜਾਬ ਦਾ ਉਜਾੜਾ ਹੋ ਗਿਆ, ਦੱਸਿਆ ਕਿਸੇ ਨੇ? ਵੀਰਾ ਮੈਚ ਵੇਖਣ ਦਾ ਨਜ਼ਾਰਾ ਹੀ ਤਾਂ ਐ, ਪਤਾ ਨਹੀਂ ਹੁੰਦਾ ਕੌਣ ਜਿੱਤੂ ਤੇ ਕੌਣ ਹਾਰੂ। ਜੇ ਤੈਨੂੰ ਅੱਜ ਪਤਾ ਲੱਗ ਜੇ ਨਾ ਵੀ ਮੈਚ ਪਾਕਿਸਤਾਨ ਜਿੱਤੂਗਾ ਜਾਂ ਭਾਰਤ ਜਿੱਤੂਗਾ, ਤੈਨੂੰ ਮੈਚ ਵੇਖਣ ਦਾ ਸਵਾਦ ਆਊ? ਇੱਥੇ ਕਬੱਡੀ ਟੂਰਨਾਮੈਂਟ ਹੁੰਦਾ, ਜੇ ਪਹਿਲਾਂ ਹੀ ਪਤਾ ਹੋਵੇ ਵੀ ਕਿਹੜੀ ਟੀਮ ਜਿੱਤੂ, ਵੇਖਣ ਦਾ ਕੋਈ ਨਜ਼ਾਰਾ ਹੀ ਨਹੀਂ। ਨਜ਼ਾਰਾ ਐਕਸਾਈਟਮੈਂਟ ਇਸ ਗੱਲ 'ਚ ਹੈ, ਨਹੀਂ ਪਤਾ ਕੌਣ ਜਿੱਤੂ, ਕੀ ਹੋਊਗਾ, ਕੱਲ ਕੀ ਹੋਣਾ ਹੈ, ਨਹੀਂ ਪਤਾ। ਇਹ ਤੇ ਸ਼ੁਕਰ ਕਰੋ ਅੰਤਰਜਾਮ ਤਾਂ ਹੈ ਨਹੀਂ ਤੇ ਚਾਹੀਦੀ ਵੀ ਨਹੀਂ। ਐਕਸਾਈਟਮੈਂਟ ਹੀ ਜ਼ਿੰਦਗੀ 'ਚ ਤਾਂ ਹੈ, ਨਹੀਂ ਪਤਾ ਕੱਲ ਕੀ ਹੋਣਾ। ਇੱਥੇ ਪਤਾ ਲੱਗ ਜੇ ਨਾ ਇਸ ਹਫਤੇ ਕਿੰਨੇ ਮਰਨਾ ਹੈ, ਆਪਣਾ ਜੀ ਨਹੀਂ ਲੱਗਣਾ ਦੀਵਾਨ ਵਿੱਚ।
ਕੱਲ ਨੂੰ ਨਿਊਜ਼ ਕਿਹੜੀ ਆਉਣੀ ਹੈ ਜੇ ਪਤਾ ਲੱਗ ਜੇ, ਸਾਡਾ ਜੀ ਨਹੀਂ ਲੱਗਣਾ। ਇਸ ਕਰਕੇ ਜ਼ਿੰਦਗੀ ਹੈ ਨਾ ਜਿਹੜੀ, ਇਹ ਰਹੱਸ ਹੀ ਰਹਿਣਾ ਚਾਹੀਦਾ ਹੈ। ਇਹ ਰਹੱਸ ਹੈ, ਇਹ ਰਹੱਸ ਹੀ ਰਹਿਣਾ ਚਾਹੀਦਾ ਹੈ। ਇਸੇ ਕਰਕੇ ਜ਼ਿੰਦਗੀ ਜ਼ਿੰਦਗੀ ਦਾ ਸਵਾਦ ਦੇ ਰਹੀ ਹੈ। ਕਿੱਥੋਂ ਆ ਗਿਆ ਇਹ ਸਾਰਾ ਕੁਝ? ਉਹ ਵੀ ਪੰਜਾਬ ਦੀ ਧਰਤੀ ਉੱਤੇ ਇੰਨੇ ਬਾਬੇ ਪੁੱਛਾ ਦੇਣ ਵਾਲੇ। ਦੱਸਦੇ ਆ ਤੈਨੂੰ ਤੇਰੇ ਐਦਾਂ ਹੀ ਚੱਲੀ ਜਾਂਦਾ। ਜਿਹੜੇ ਇੱਧਰ ਅੱਜ ਕੱਲ੍ਹ ਵਾਲੇ, ਸਿੰਦਰ ਕਿਹਦਾ ਨਾਂ ਹੈ ਫਿਰ? ਐ ਹੁਣ ਹੈ ਤੇ ਪੰਗਾ, ਪਰ ਵਿਰੁੱਧ ਹੁਣ ਢੱਡਰੀਆਂ ਵਾਲਾ ਆਪੇ ਹੀ ਮਾੜਾ ਬਣ ਜਾਣਾ ਉਹਦੇ ਚੇਲਿਆਂ ਲਈ, ਹੈ ਕਿ ਨਹੀਂ? ਉਹਦੇ ਬਾਬਿਆਂ ਦੇ ਚੇਲਿਆਂ ਨੇ ਮੈਨੂੰ ਗੁੱਸੇ ਹੋਣਾ ਵੀ ਇਹ ਨਵਾਂ ਹੀ ਪੰਗਾ ਪਾਤਾ। ਪਰ ਨਹੀਂ, ਗੱਲ ਸੱਚੀ ਹੈ। ਵੇਖੋ, ਰੱਬ ਰੱਬ ਕਰਨਾ ਮਾੜਾ ਨਹੀਂ ਵੀਰਾ। ਕਿਸੇ ਪੀਰ ਦੀ ਮਸਤੀ ਆਵੇ ਤੈਨੂੰ, ਲੱਖ ਵਾਰੀ ਆਵੇ, ਤੂੰ ਸਿਰ ਘੁਮਾ, ਤੂੰ ਨਜ਼ਾਰੇ ਲੈ, ਬਾ ਝੂਠ ਨਾ ਬੋਲ। ਭੋਲੀਆਂ ਮਾਵਾਂ ਨੇ, ਭੋਲੀਆਂ ਮਾਵਾਂ ਪੁੱਤਾਂ ਦੇ ਦੁੱਖਾਂ ਪਿੱਛੇ ਪਤਾ ਨਹੀਂ ਧੀਆਂ ਪੁੱਤਾਂ ਵਾਸਤੇ ਕਿੱਥੇ ਕਿੱਥੇ ਤੁਰੀਆਂ ਫਿਰਦੀਆਂ। ਉਹਨਾਂ ਮਾਵਾਂ ਨਾਲ ਠੱਗੀਆਂ ਨਾ ਮਾਰੋ, ਐਵੇਂ ਨਾ ਕੁਫਰ ਤੋਲੋ, ਇਹ ਨਾ ਕਰੋ ਕਦੇ। ਤੇ ਵੀਰੋ।